ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਜੀ ਨਵਾਜੀ, ਗੁਰ ਪਿਆਰੀ ਸਾਧ ਸੰਗਤ ਜੀ, ਆਓ ਅੱਜ ਆਪਾਂ ਫਿਰ ਮਾਲਕ ਦੀ ਵਡਿਆਈ ਕਰੀਏ। ਸਤਿਗੁਰਾਂ ਦੀ ਮਾਲਕ ਦੀ ਵਡਿਆਈ ਕਰਕੇ ਆਪਾਂ ਨੂੰ ਗੁਰੂ ਪਿਆਰੇ ਬਹੁਤ ਵੱਡਾ ਲਾਭ ਮਿਲਣਾ ਹੈ, ਬਹੁਤ ਵੱਡਾ ਲਾਹਾ ਮਿਲਣਾ। ਕੀ ਲਾਹਾ ਮਿਲਣਾ ਹੈ ਗੁਰੂ ਪਿਆਰਿਓ? ਸਾਨੂੰ ਲਾਹਾ ਮਿਲਣਾ ਕਿ ਜਿਹੜੇ ਕੰਮ ਵਾਸਤੇ ਅਸੀਂ ਆਏ ਹਾਂ ਉਹ ਸਫਲ ਹੋ ਜਾਏਗਾ, ਸਾਡਾ ਜਨਮ ਮਰਨ ਕੱਟਿਆ ਜਾਏਗਾ, ਜੇ ਅਸੀਂ ਮਾਲਕ ਦੀ ਵਡਿਆਈ ਸਿਫਤ ਸਲਾਹ ਕਰੀਏ, ਕੇਵਲ ਮਾਲਕ ਦੀ ਵਡਿਆਈ। ਉਹ ਹੁਣ ਕਿੱਥੇ ਹੋਣੀ ਹੈ? ਉਹ ਸੰਗਤ ਦੇ ਵਿੱਚ ਹੋਣੀ ਹੈ ਗੁਰੂ ਪਿਆਰਿਓ। ਹੁਣ ਇੱਥੇ ਮੇਰਾ ਮਾਲਕ ਜੋ ਸੰਸਾਰ ਉਹਨੇ ਤਿਆਰ ਕੀਤਾ ਹੈ, ਮੇਰੇ ਮਾਲਕ ਨੇ ਤਰ੍ਹਾਂ ਤਰ੍ਹਾਂ ਦੇ ਇਨਸਾਨ ਦੇ ਵਿੱਚ ਵੀ ਕਈ ਰੂਪ, ਕਈ ਸ਼ਕਲਾਂ ਬਣਾਤੀਆਂ। ਭਾਵ ਕਿਸੇ ਨਾਲ ਕੁਛ ਮਿਲਦਾ ਨਹੀਂ ਹੈ, ਸੁਭਾਅ ਨਹੀਂ ਮਿਲਦਾ, ਭਾਸ਼ਾ ਨਹੀਂ ਮਿਲਦੀ, ਚਿਹਰਾ ਨਹੀਂ ਮਿਲਦਾ। ਦੇਖੋ ਕਿੰਨਾ ਸੋਹਣਾ ਉਹਨੇ ਇੱਕ ਇਹ ਫੁਲਵਾੜੀ ਤਿਆਰ ਕੀਤੀ ਹੈ। ਜਿਸ ਤਰ੍ਹਾਂ ਇੱਕ ਬਗੀਚੇ ਦੇ ਅੰਦਰ ਤਰ੍ਹਾਂ ਤਰ੍ਹਾਂ ਫੁੱਲ ਹੁੰਦੇ ਨੇ, ਹਰ ਕਿਸਮ ਦੇ ਫੁੱਲ ਟਹਿਕਦੇ ਨੇ, ਕਿੰਨਾ ਸੋਹਣਾ ਲੱਗਦਾ ਹੈ। ਇਸੇ ਤਰ੍ਹਾਂ ਹੀ ਸੰਸਾਰ ਹੈ, ਕਿੰਨਾ ਸੋਹਣਾ ਲੱਗਦਾ ਹੈ ਜਦੋਂ ਹਰ ਧਰਮਾਂ ਦੇ ਮਨੁੱਖ ਦੇਖਣ ਨੂੰ ਮਿਲਦੇ ਨੇ। ਤਾਂ ਗੁਰੂ ਪਿਆਰਿਓ, ਫੁਲਵਾੜੀ ਹੈ ਇੱਕ ਸੰਸਾਰ, ਇੱਕ ਫੁਲਵਾੜੀ ਹੈ ਪਿਤਾ ਪਰਮਾਤਮਾ ਦੀ, ਇੱਕ ਬਗੀਚਾ ਹੈ। ਇਹਦੇ ਵਿੱਚ ਇਹਨੇ ਤਰ੍ਹਾਂ ਤਰ੍ਹਾਂ ਦੇ ਸਤਿਗੁਰਾਂ ਨੇ ਇਹ ਫੁੱਲ ਲਾ ਕੇ ਆਪਾਂ ਕਹਿ ਲਈਏ ਸੋਹਣੇ ਸੁੰਦਰ ਕਿੰਨੇ ਟਹਿਕਦੇ ਨੇ। ਪਰ ਇੱਕ ਪਾਸੇ ਆਪਾਂ ਵਿਚਾਰ ਕਰੀਏ, ਥੋੜ੍ਹੀ ਜਿਹੀ ਆਪਾਂ ਵਿਸ਼ਾ ਲੈ ਲਈਏ ਕਿ ਅੱਜ ਦੇ ਜੋ ਹਾਲਤ ਨੇ, ਜੋ ਅੱਜ ਦੇ ਬਰਸਾਤਾਂ ਕਰਕੇ ਜੋ ਆਪਾਂ ਹੜ੍ਹ ਦੇ ਜੋ ਹੜ੍ਹ ਆਏ ਨੇ, ਇਹ ਆਪਾਂ ਹਾਲਤ ਦੇਖ ਰਹੇ ਹਾਂ, ਇਹ ਕਿਉਂ ਹੋਈ ਹੈ, ਇਹ ਕੀ ਕਾਰਨ ਹੈ? ਉਹਨਾਂ ਦੇ ਪ੍ਰਤੀ ਦੁੱਖ ਹੈ ਜਿੱਥੇ ਜਿੱਥੇ ਵੀ ਇਲਾਕਿਆਂ 'ਚ ਜੀਵ ਪਰੇਸ਼ਾਨ ਹੋ ਰਹੇ ਨੇ, ਘਰੋਂ ਬੇਘਰ ਹੋਏ ਨੇ ਜਾਂ ਲੰਗਰ ਪਾਣੀ ਪ੍ਰਸਾਦੇ ਵੱਲੋਂ ਵੀ ਦਿੱਕਤਾਂ ਆ ਰਹੀਆਂ ਨੇ, ਜੀਵ ਜੰਤ ਡੰਗਰ ਮਾਲ ਪਸ਼ੂ ਨੂੰ ਵੀ ਬੜੀ ਦਿੱਕਤ ਆ ਰਹੀ ਹੈ। ਪਰ ਕਿਉਂ ਆ ਰਹੀ ਹੈ?
ਇਹ ਵਿਚਾਰ ਕਰਨ ਦੀ ਲੋੜ ਹੈ। ਇਹ ਲੰਬਾ ਵਿਸ਼ਾ ਹੈ, ਪਰ ਆਪਾਂ ਗੁਰੂ ਪਿਆਰਿਓ ਇਹਦੇ ਪ੍ਰਤੀ ਆਪਾਂ ਹੋਰ ਫਾਲਤੂ ਕੁਛ ਨਹੀਂ ਕਹਿ ਸਕਦੇ। ਪਤਾ ਹੀ ਹੈ ਆਪਾਂ ਨੂੰ ਸਾਰਿਆਂ ਨੂੰ, ਹਰ ਜੀਵ ਨੂੰ, ਹਰ ਬੰਦੇ ਨੂੰ ਆਪਣੇ ਰਿਜ਼ਲਟ ਦਾ ਆਪ ਪਤਾ ਹੈ ਕਿ ਮੈਂ ਕਿੰਨਾ ਕੁ ਮਾਲਕ ਨੂੰ ਯਾਦ ਕਰਦਾ ਹਾਂ, ਕਿੰਨਾ ਕੁ ਮਾਲਕ ਦੇ ਪ੍ਰਤੀ ਸਮਾਂ ਕੱਢਦਾ ਹਾਂ, ਕਿੰਨਾ ਕੁ ਮਾਲਕ ਨਾਲ ਮੈਂ ਪਿਆਰ ਕਰਦਾ ਹਾਂ। ਇਹ ਸਾਰਾ ਰਿਜ਼ਲਟ ਬੰਦੇ ਨੂੰ ਆਪਣੇ ਪੇਪਰ ਦਾ ਪਤਾ ਹੈ ਕਿ ਮੈਂ ਰੋਜ਼ ਦਾ ਸਾਡਾ ਜਿਹੜਾ ਪੇਪਰ ਹੋ ਰਿਹਾ ਉਹਦੇ ਵਿੱਚ ਮੈਂ ਕਿੰਨਾ ਕੁ ਨੇੜੇ ਆ ਮਾਲਕ ਦੇ, ਕਿੰਨਾ ਉਹ ਅਕਾਲ ਪੁਰਖ ਪਿਤਾ ਪਰਮਾਤਮਾ ਮੇਰੇ 'ਤੇ ਖੁਸ਼ ਹੈ। ਦੇਖੋ ਗੁਰੂ ਪਿਆਰੇ, ਇੱਕ ਪਾਸੇ ਘਰੋਂ ਬੇਘਰ ਕਰਕੇ ਘਰਾਂ ਦੇ ਵਿੱਚ ਅਨਾਜ ਸੀਗਾ, ਜੋ ਉਹਨਾਂ ਦਾ ਅੰਨ ਪਾਣੀ ਸੀ, ਉਹ ਵਹਿ ਗਿਆ, ਔਰ ਦੂਜੇ ਪਾਸੇ ਦੂਰ ਦੁਰੇਡੋਂ ਚੱਲ ਕੇ ਟਰਾਲੀਆਂ ਭਰ ਕੇ ਉਹਨਾਂ ਵਾਸਤੇ ਨਾ ਜੋ ਭੋਜਨ ਆ ਉਹ ਆ ਰਿਹਾ। ਇਹ ਕੀ ਹੈ? ਇਹ ਹੈ ਗੁਰੂ ਪਿਆਰਿਓ, ਕਿਉਂ ਉਹਨਾਂ ਦੀ ਜੋ ਕਿਸਮਤ ਦੇ ਵਿੱਚ ਲਿਖਿਆ ਹੈ ਉਹ ਦੂਰੋਂ ਚੱਲ ਕੇ ਆ ਰਿਹਾ ਹੈ ਉਹਨਾਂ ਵਾਸਤੇ, ਔਰ ਜੋ ਉਹਨਾਂ ਦੇ ਕੋਲੇ ਸੀ ਉਹ ਵਹਿ ਗਿਆ। ਇੱਕ ਪਾਸੇ ਗੁਰੂ ਪਿਆਰੇ ਤੇ ਇਹ ਵਿਚਾਰ ਆਪਾਂ ਕਰ ਸਕਦੇ ਹਾਂ, ਅਤੇ ਇੱਕ ਪਾਸੇ ਮੇਰਾ ਮਾਲਕ ਸਾਨੂੰ ਥਾਪੜ ਆਪਾਂ ਨੂੰ ਰੋਕ ਰਿਹਾ ਹੈ, ਥੱਪ ਥੱਪੀ ਦੇ ਰਿਹਾ ਕਿ ਨਹੀਂ ਬੰਦਿਆ ਤੂੰ ਸੰਭਲ, ਤੂੰ ਸੰਭਲ, ਹਜੇ ਵੀ ਸੰਭਲ। ਔਰ ਦੂਜੇ ਪਾਸੇ ਉਹਦੇ ਮੂੰਹ 'ਚ ਬੁਰਕੀਆਂ ਲੈ ਕੇ ਪਾ ਰਿਹਾ। ਕੌਣ ਪਾ ਰਹੇ ਨੇ? ਭਾਵ ਜਿਹੜੇ ਮ ਮਨੁੱਖ ਸੇਵਾ ਕਰ ਰਹੇ ਨੇ ਉਹਨਾਂ ਉਹਨਾਂ ਦੇ ਵਿੱਚ ਵੀ ਰੱਬ ਹੈ, ਜਿਹੜੇ ਘਰੋਂ ਬੇਘਰ ਹੋਏ ਨੇ ਉਹਨਾਂ ਦੇ ਵਿੱਚ ਵੀ ਰੱਬ ਹੈ। ਦੋਨਾਂ ਪਾਸੇ ਆ ਕਹਾਣੀ। ਇੱਕ ਪਾਸੇ ਉਹਨਾਂ ਦਾ ਅਨਾਜ ਵਹਿ ਗਿਆ, ਦੂਜੇ ਪਾਸੇ ਉਹਨਾਂ ਦੇ ਦੂਰ ਦੁਰੇਡੋਂ ਅਨਾਜ ਤਿਆਰ ਕਰਕੇ ਉਹਨਾਂ ਦੇ ਮੂੰਹ 'ਚ ਬੁਰਕੀਆਂ ਪਾ ਰਿਹਾ। ਇਹ ਕਹਾਣੀ ਕੀ ਹੈ? ਇਸੇ ਤਰ੍ਹਾਂ ਹੀ ਗੁਰੂ ਪਿਆਰਿਓ ਕਹਾਣੀ ਜਿਹੜੀ ਬੰਦੇ ਦੀ ਹੈ ਕਿ ਉਹ ਰੱਬ ਦਾ ਕਸੂਰ ਨਹੀਂ ਹੈ ਇੱਥੇ, ਕਿਉਂਕਿ ਮੇਰਾ ਮਾਲਕ ਤਾਂ ਕਹਿ ਰਿਹਾ ਕਿ ਸਾਨੂੰ ਮੰਨਣਾ ਪੈਣਾ ਹੈ ਕਿ ਗੁਰਬਾਣੀ ਜੋ ਕਹਿ ਰਹੀ ਹੈ ਕਿ ਸਤਿਗੁਰ ਸਭਨਾਂ ਦਾ ਭਲਾ ਮਨਾਈਂਦਾ, ਤਿਸ ਦਾ ਬੁਰਾ ਕਿਉ ਹੋਈ। ਉਹ ਤਾਂ ਕਹਿ ਰਿਹਾ ਕਿਸੇ ਦਾ ਬੁਰਾ ਨਹੀਂ, ਉਹ ਤਾਂ ਕਹਿੰਦਾ ਮੈਂ ਕਿਸੇ ਦਾ ਬੁਰਾ ਨਹੀਂ ਕਰਦਾ, ਪਰ ਇਹ ਹੋ ਕਿਉਂ ਰਿਹਾ? ਆਪਾਂ ਤਾਂ ਕਹਿ ਰਹੇ ਹਾਂ ਕਿ ਸਾਡੇ ਨਾਲ ਬੁਰਾ ਹੋ ਗਿਆ। ਨਹੀਂ ਗੁਰੂ ਪਿਆਰਿਓ, ਉਹ ਨਹੀਂ ਕਿਸੇ ਦਾ ਬੁਰਾ ਕਰਦਾ। ਇਹ ਗੁਰੂ ਪਿਆਰਿਓ ਸਾਡੇ ਕਰਮ ਹੈ।
ਅਸੀਂ ਜੋ ਉਹਦੀ ਬਣਾਈ ਹੋਈ ਸ੍ਰਿਸ਼ਟੀ ਹੈ ਜਾਂ ਉਹਦੀ ਜੋ ਵੀ ਰਚਨਾ ਰਚੀ ਹੈ ਸੰਸਾਰ ਦੇ, ਅਸੀਂ ਉਹਦੇ ਨਾਲ ਛੇੜਛਾੜ ਕਰ ਰਹੇ ਹਾਂ। ਅਸੀਂ ਪੂਰਨ ਆਪਣੇ ਕਰਮਾਂ 'ਤੇ ਨਹੀਂ ਉਤਰ ਰਹੇ, ਭਾਵ ਆਪਣੇ ਜੋ ਸਾਨੂੰ ਕਿਹਾ ਹੈ ਭਈ ਆਪਣੇ ਕਰਮ ਆਪ ਬਣਾ, ਉਹ 'ਤੇ ਨਹੀਂ ਅਸੀਂ ਉਤਰ ਰਹੇ। ਇਸੇ ਤਰ੍ਹਾਂ ਹੀ ਇੱਕ ਸ਼ਬਦ ਆਪਾਂ ਜੋ ਗੁਰੂ ਸਾਹਿਬ 'ਚ ਪੰਕਤੀ ਲੈਤੀ ਹੈ, ਗੁਰੂ ਸਾਹਿਬ ਕਹਿ ਰਹੇ ਨੇ ਕਿ ਜੋ ਸੰਸਾਰ ਦੇ ਅੰਦਰ ਜੀਵ ਹੈ, ਜੋ ਪਿਤਾ ਪਰਮਾਤਮਾ ਨੇ, ਪ੍ਰਭੂ ਨੇ ਇਹ ਜੀਵ ਸਰੀਰ ਰੂਪ ਜੋ ਭਾਂਡਾ ਹੈ, ਇੱਕ ਭਾਂਡਾ ਤਿਆਰ ਕੀਤਾ ਹੋਇਆ ਹੈ। ਇਹ ਸਾਡਾ ਢਾਂਚਾ ਕੀ ਹੈ? ਇਹਨੂੰ ਕੋਠੜੀ ਕਹਿ ਲਓ, ਇਹਨੂੰ ਇਹ ਮਨ ਬੱਚੇ ਵਾਸਤੇ ਇੱਕ ਮਕਾਨ ਵੀ ਬਣਾ ਕੇ ਦਿੱਤਾ ਹੈ ਔਰ ਇਹ ਇੱਕ ਭਾਂਡਾ ਵੀ ਹੈ ਕਿ ਗੁਰਬਾਣੀ ਕਹਿ ਰਹੀ ਹੈ ਇੱਕ ਭਾਂਡਾ ਬਣਾਇਆ ਮੇਰੇ ਮਾਲਕ ਨੇ। ਹੁਣ ਸੰਸਾਰ ਦੇ ਅੰਦਰ ਜਿਹੜੇ ਭਾਂਡੇ ਬਣਾਉਂਦੇ ਨੇ, ਘੁਮਿਆਰ ਬਣਾਉਂਦੇ ਨੇ ਵਿਚਾਰੇ, ਜੋ ਆਪਣੇ ਉਹਨਾਂ ਦਾ ਕੰਮ ਆ ਜੋ, ਉਹ ਹੁਣ ਇੱਕ ਭਾਂਡਾ ਤਿਆਰ ਕਰਨ ਵਾਸਤੇ ਕਿੰਨਾ ਕੁਛ ਕਰਦਾ। ਉਹ ਮਿੱਟੀ ਪੁੱਟ ਕੇ ਲਿਆਉਂਦਾ ਭਾਂਡ 'ਚੋਂ, ਫਿਰ ਉਹਨੂੰ ਤਿਆਰ ਕਰਦਾ ਹੈ। ਤਿਆਰ ਕਰਕੇ ਫਿਰ ਉਹ ਆਪਦੇ ਚੱਕ 'ਤੇ ਚੜ੍ਹਾ ਕੇ ਉਹਨੂੰ ਰੂਪ ਦਿੰਦਾ ਹੈ, ਉਹ ਜੋ ਚੀਜ਼ ਬਣਾਉਣੀ ਆ ਉਹਨੇ, ਮਟਕਾ ਬਣਾਉਣਾ ਜਾਂ ਕੁਛ ਵੀ ਬਣਾਉਣਾ। ਔਰ ਫਿਰ ਉਹਦੇ ਜਿਹੜੇ ਵਿੱਚ ਵਲ ਛਲ ਹੁੰਦੇ ਨੇ, ਉਹ ਥੱਪ ਥੱਪੀ ਮਾਰ ਕੇ ਵਲ ਕੱਢਦਾ। ਕਿਉਂ? ਜੇ ਉਹ ਜ਼ੋਰ ਨਾਲ ਥੱਪ ਥੱਪੀ ਮਾਰੂ ਤਾਂ ਟੁੱਟ ਜੂਗਾ। ਉਹ ਇੰਨਾ ਪਿਆਰ ਨਾਲ ਥੱਪ ਥੱਪੀ ਮਾਰਦਾ ਹੈ ਕਿ ਜਿਹੜੇ ਉਸ ਮਿੱਟੀ ਦੇ ਬਣਾਏ ਹੋਏ ਚੱਕ ਦੇ ਹੁੰਦੇ, ਜਿਹੜੇ ਆਪਾਂ ਜਿਹੜਾ ਰੂਪ ਧਾਰਨ ਭਾਂਡੇ ਦਾ ਕਰਨਾ ਹੈ, ਉਹਦੇ ਵਿੱਚ ਜੋ ਵਲ ਛਲ ਹੈ ਉਹ ਕੱਢ ਕੇ ਇੰਨੀ ਪਿਆਰੀ ਅਤੇ ਹਲਕੀ ਥਾਪ ਮਾਰ ਕੇ ਵਲ ਕੱਢ ਦਿੰਦਾ ਹੈ ਔਰ ਵਧੀਆ ਉਹਨੂੰ ਰੰਗ ਕਰਕੇ ਫਿਰ ਵੇਚਣ ਦੇ ਭਾਵ ਬਾਜ਼ਾਰ ਦੇ ਬਾਜ਼ਾਰ ਦੇ ਵਿੱਚ ਉਹ ਵਿਕਣ ਨੂੰ ਤਿਆਰ ਹੋ ਜਾਂਦਾ ਹੈ, ਉਹਦੀ ਕੀਮਤ ਪੈ ਜਾਂਦੀ ਹੈ ਆਪਾਂ ਇੰਨੇ ਕਹਿ ਲਈਏ। ਇਸੇ ਤਰ੍ਹਾਂ ਹੀ ਬੰਦਾ ਜੀਵ ਆ ਜੋ ਇਹ ਪਰਮਾਤਮਾ ਦੀ ਅੰਸ਼ ਹੈ। ਮੇਰਾ ਮਾਲਕ ਚਾਹੁੰਦਾ ਹੈ ਕਿ ਇਹ ਜਿਹੜਾ ਇਹਦਾ ਅਸਲੀ ਕੰਮ ਆ ਉਹ ਕੰਮ ਸਮਝੇ ਵੀ ਮੇਰਾ ਕੰਮ ਕੀ ਹੈ। ਅਸਲੀ ਕੰਮ ਸਮਝਾਉਣਾ ਚਾਹੁੰਦੇ ਨੇ ਕਿ ਨਹੀਂ ਬੰਦਿਆ ਤੂੰ ਰੁਕ, ਹਜੇ ਵੀ ਸਮਝ, ਹਜੇ ਵੀ ਸਮਝ। ਛੋਟੇ ਛੋਟੇ ਕਿਸ਼ਤਾਂ 'ਚ ਸਾਨੂੰ ਸਮਝਾਉਂਦਾ ਹੈ ਕਿ ਕਿਤੇ ਭਾਰੀ ਬਰਸਾਤ ਹੋ ਗਈ, ਕਿਤੇ ਬਾੜ੍ਹ ਆ ਗਈ, ਕਿਤੇ ਕਰੋਨਾ ਆ ਗਿਆ, ਕਿਤੇ ਕੁਛ ਬਿਮਾਰੀ ਪੈ ਗਈ। ਇਹ ਸਾਨੂੰ ਮੇਰਾ ਮਾਲਕ ਥੱਪ ਥੱਪਾ ਮਾਰਦਾ ਹੈ ਕਿ ਬੰਦਿਆ ਤੂੰ ਹਜੇ ਵੀ ਸੰਭਲ ਜਾ, ਹਜੇ ਵੀ ਸੰਭਲ ਜਾ। ਪਰ ਇਹ ਬੰਦਾ ਨਹੀਂ ਸੁਧਰਦਾ।
ਤਾਂ ਗੁਰੂ ਪਿਆਰਿਓ, ਹੁਣ ਮੇਰਾ ਮਾਲਕ ਕਹਿ ਰਿਹਾ ਗੁਰਬਾਣੀ ਦੇ ਅੰਦਰ, ਆਪੇ ਭਾਂਡੇ ਸਾਜੀਅਨ ਆਪੇ ਪੂਰਨ ਦੇ। ਭਾਵ ਉਹ ਇੱਕ ਭਾਂਡਾ ਤਿਆਰ ਕਰ ਦਿੰਦਾ, ਉਹਦੇ ਵਿੱਚ ਥੱਪ ਥੱਪਾ ਮਾਰ ਕੇ ਸਿੱਧਾ ਕਰਕੇ ਫਿਰ ਉਹਦੇ ਦੁੱਖ ਤੇ ਸੁੱਖ ਔਰ ਜੋ ਕਿਸਮਤ ਦੇ ਨਾਲ ਚੱਲਦੇ ਨੇ, ਕਿਸਮਤ ਦੇ ਨਾਲ ਸੰਬੰਧ ਹੈ, ਕਿਸਮਤ ਦੇ ਨਾਲ ਸੰਬੰਧ ਨੇ, ਉਹ ਜੋੜ ਦਿੰਦਾ ਹੈ ਦੁੱਖ ਤੇ ਸੁੱਖ। ਕਿਉਂ ਗੁਰਬਾਣੀ ਦਾ ਫਰਮਾਨ ਹੈ ਕਿ ਦੁੱਖ ਸੁੱਖ ਦੋਏ ਕੱਪੜੇ ਦਰ ਪਹਿਰੇ ਜਾਏ ਮਨੁੱਖ। ਭਾਵੇਂ ਨਾਲ ਚੱਲਦੇ ਨੇ ਸਾਡੇ। ਹੁਣ ਜਿਹੜਾ ਇਹ ਮੰਨ ਲਓ ਇੱਕ ਭਾਂਡਾ ਤਿਆਰ ਕੀਤਾ ਹੈ, ਇੱਕ ਭਾਂਡੇ ਦੀ ਰੂਪ ਰੇਖਾ ਬਣਾਤੀ ਉਹਨੇ, ਵਧੀਆ ਬਣ ਗਿਆ ਉਹ। ਹੁਣ ਉਹ ਭਾਂਡਾ ਕੀਮਤ ਵੀ ਉਹਦੀ ਬਰਾਬਰ ਹੈ, ਮਿੱਟੀ ਵੀ ਇੱਕੋ ਲੱਗੀ ਹੈ, ਬਣਾਇਆ ਵੀ ਕਿਸੇ ਇੱਕ ਬੰਦੇ ਨੇ ਆ, ਰੰਗ ਵਧੀਆ ਬਣਾ ਕੇ ਦੇ ਕੇ ਉਹਨੂੰ ਤਿਆਰ ਕਰਤਾ। ਹੁਣ ਉਹੀ ਭਾਂਡਾ, ਇੱਕ ਭਾਂਡਾ ਦੇਖਦੇ ਆਪਾਂ ਜੋ ਪੁਰਾਤਨ ਸਮੇਂ 'ਚ ਸਾਡੀ ਮਾਤਾ ਭੈਣਾਂ ਸੀ, ਉਹ ਚੁੱਲ੍ਹੇ 'ਤੇ ਚੜ੍ਹਿਆ ਰਹਿੰਦਾ। ਪਹਿਲੇ ਤਾਂ ਮਿੱਟੀ ਦੇ ਹੁੰਦੇ ਸੀ ਬਰਤਨ, ਉਹਦੀ ਉਦਾਹਰਨ ਗੁਰਬਾਣੀ ਦੇ ਅੰਦਰ ਦਿੱਤੀ ਹੈ ਗੁਰੂ ਪਿਆਰੇ। ਉਹ ਉਦਾਹਰਨ ਜਿਹੜੀ ਦਿੱਤੀ ਹੈ ਮਾਲਕ ਨੇ ਕਿ ਇੱਕ ਭਾਂਡਾ ਪਰ ਇੱਕ ਹਾਂਡੀ ਕਹਿ ਲਓ ਜੋ ਕੋਈ ਵੀ, ਜਿਸ 'ਚ ਦਾਲ ਵੀ ਬਣਾਉਂਦੇ ਸੀ, ਥੋੜ੍ਹੇ ਜਿਹੇ ਤਪਲੇ ਆਪਾਂ ਕਹਿੰਦੇ ਸੀ। ਫਿਰ ਇੱਕ ਦੇ ਵਿੱਚ ਦੁੱਧ ਵੀ ਕੱਢਦਾ ਹੈ। ਉਹ ਸਾਰਾ ਦਿਨ ਸੁਬਹ ਇੱਕ ਗੋਹਿਆਂ ਦੀ ਅੱਗ 'ਤੇ ਰੱਖ ਕੇ ਉਹਨੂੰ ਉਬਾਲਿਆ ਜਾਂਦਾ ਸੀ, ਸ਼ਾਮ ਤੱਕ ਮੱਚੀ ਜਾਂਦਾ ਸੀ। ਇੱਕ ਉਹ ਵੀ ਭਾਂਡਾ, ਲੇਕਿਨ ਤਿਆਰ ਇਹ ਵੀ ਭਾਂਡਾ ਉੱਥੋਂ ਹੋਇਆ। ਇੱਕ ਭਾਂਡਾ ਉਹ ਹੈ ਜਿਹਦੇ ਵਿੱਚ ਵਧੀਆ ਮੱਖਣੀ ਕੱਢ ਕੇ, ਦੁੱਧ ਰਿੜਕ ਕੇ ਘਿਓ ਰੱਖਿਆ ਜਾਂਦਾ, ਇੱਕ ਉਹ ਵੀ ਭਾਂਡਾ ਹੈ। ਇੱਕ ਚੁੱਲ੍ਹੇ ਚੁੱਲ੍ਹੇ 'ਤੇ ਸੜ ਰਿਹਾ, ਇੱਕ ਦੇ ਵਿੱਚ ਇੰਨਾ ਸੋਹਣਾ ਮੱਖਣ, ਮਲਾਈ ਜਾਂ ਘਿਓ ਪੈ ਰਿਹਾ। ਭਾਂਡਾ ਤਾਂ ਇੱਕੋ ਹੀ ਹੈ। ਇਹ ਕੀ ਹੈ? ਕਿਸਮਤ ਹੈ। ਇਹ ਦੁੱਖ ਤੇ ਸੁੱਖ ਨੇ। ਇਸੇ ਤਰ੍ਹਾਂ ਹੀ ਸੰਸਾਰ ਚੱਲ ਰਿਹਾ, ਇਸੇ ਤਰ੍ਹਾਂ ਹੀ ਸੰਸਾਰ ਰਿਹਾ ਹੈ ਕਿ ਇੱਕ ਮਖਮਲੀ ਗੱਦਿਆਂ 'ਤੇ ਸੋ ਰਿਹਾ, ਇੱਕ ਉਹਦੀ ਰਾਖੀ 'ਤੇ ਖੜ੍ਹਾ ਹੈ, ਇੱਕ ਉਹਦੀ ਰਾਖੀ 'ਤੇ ਖੜ੍ਹਾ ਹੈ। ਅਤੇ ਇਸੇ ਕਰਕੇ ਗੁਰੂ ਸਾਹਿਬ ਕਹ ਰਹੇ, ਇੱਕ ਨੇ ਦੁੱਧ ਸਮਾਈਅਨ ਇੱਕ ਚੁੱਲ੍ਹੇ ਰਹਿਣ ਚੜੇ। ਅੱਗੇ ਮਾਲਕ ਕਹਿ ਰਹੇ ਕਿ ਇੱਕ ਨਿਹਾਲੀ ਪੈ ਸਿਵਨ ਇੱਕ ਉੱਪਰ ਰਹਿਣ ਖੜੇ। ਭਾਵ ਇੱਕ ਮਖਮਲੀ ਗੱਦੇ 'ਤੇ ਤਲਾਈਆਂ 'ਤੇ ਸੌਂਦੇ ਨੇ, ਇੱਕ ਉਹਨਾਂ ਦੀ ਰਾਖੀ 'ਤੇ ਖੜ੍ਹਦਾ ਹੈ। ਲੇਕਿਨ ਇਹਨਾਂ ਵਿੱਚੋਂ ਮੇਰਾ ਮਾਲਕ ਜਿਹਤੇ ਕਿਰਪਾ ਕਰਦਾ, ਜਿਹਤੇ ਮੇਰੇ ਮਾਲਕ ਦੀ ਨਜ਼ਰ ਪੈ ਤੇ ਜਾਂ ਅਸੀਂ ਭਗਤੀ ਕਰਕੇ ਮਾਲਕ ਦੀ ਨਜ਼ਰ ਦੇ ਵਿੱਚ ਆਏ। ਜੇ ਤਿਸ ਨਦਰ ਨਾ ਆਵੀ ਤਾਂ ਬਾਤ ਨਾ ਪੁੱਛੇ ਕੋਈ।
ਜੇ ਅਸੀਂ ਭਗਤੀ ਕਰਕੇ ਨਜ਼ਰ 'ਚ ਆ ਗਏ ਤਾਂ ਚੰਗਾ ਹੈ, ਜੇ ਅਸੀਂ ਨਜ਼ਰ 'ਚ ਨਹੀਂ ਆਏ ਮੇਰੇ ਮਾਲਕ ਦੀ 'ਚ, ਤਾਂ ਗੁਰੂ ਪਿਆਰੇ ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੇ ਕੋਈ। ਤਿੰਨਾ ਸਵਾਰੇ ਨਾਨਕਾ ਜਿਨ ਕੋ ਨਦਰ ਕਰੇ। ਉਹਨਾਂ ਨੂੰ, ਉਹਨਾਂ 'ਤੇ ਮੇਰਾ ਮਾਲਕ ਫਿਰ ਆਪਣੀ ਦ੍ਰਿਸ਼ਟੀ ਪਾਉਂਦਾ ਹੈ, ਮਿਹਰ ਭਰਿਆ ਹੱਥ ਰੱਖਦਾ ਹੈ। ਇੱਕ ਨੂੰ ਸਾੜਦਾ ਰਹਿੰਦਾ ਹੈ, ਇੱਕ ਦੇ ਵਿੱਚ ਘਿਓ ਮੱਖਣ ਪਾ ਦਿੰਦਾ, ਉਹ ਭਾਂਡਾ ਉਹੀ ਹੈ। ਇਸੇ ਸੰਸਾਰ ਦੀ ਉਦਾਹਰਨ ਸਾਡੀ। ਤਾਂ ਇੱਕ ਚੰਗੇ ਕਰਮ ਕਮਾਉਂਦਾ ਹੈ, ਚੰਗਾ ਬੀਜ ਬੀਜਦਾ ਹੈ, ਚੰਗੇ ਬੋਲ ਬੋਲਦਾ ਹੈ, ਔਰ ਇੱਕ ਸੜਦਾ ਹੈ ਸੰਸਾਰ ਦੇ ਵਿੱਚ ਗਾਲੀ ਗਲੋਚੀ, ਨਿੰਦਿਆ, ਚੁਗਲੀ, ਵੈਰ ਵਿਰੋਧ ਇਹ। ਤਾਂ ਇਹ ਸਾਨੂੰ ਗੁਰੂ ਪਿਆਰੇ ਗੁਰਬਾਣੀ ਦੀ ਉਦਾਹਰਨਾਂ ਸਮਝਣੀਆਂ ਪੈਣਗੀਆਂ, ਮੇਰਾ ਮਾਲਕ ਸਾਨੂੰ ਕੀ ਕਹਿਣਾ ਚਾਹੁੰਦਾ ਹੈ। ਤਾਂ ਗੁਰੂ ਪਿਆਰਿਓ, ਇਹ ਸਾਰੇ ਉਹਦਾ ਭਾਣਾ ਹੈ, ਭਾਣੇ ਦੇ ਵਿੱਚ ਰਹਿ ਕੇ ਆਪਾਂ ਜੀਵਨ ਬਤੀਤ ਕਰੀਏ ਤਾਂ ਚੰਗਾ ਹੈ। ਕਰ ਵੀ ਕੀ ਸਕਦੇ ਹਾਂ ਕਿ ਸਾਡੇ ਕਰਮ ਨੇ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਇੰਨੀ ਕੁ ਹਾਜ਼ਰੀ ਮਨਜ਼ੂਰ ਕਰੋ ਜੀ। ਭੁੱਲਾਂ ਚੁੱਕਾਂ ਸਤਿਗੁਰ ਬਖਸ਼ਣਹਾਰਾ, ਸੰਗਤ ਬਖਸ਼ਣਹਾਰਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।